ਸਰ, ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਕੱਢਿਆ ਗਿਆ, ਕੀ ਕਾਰਨ ਰਿਹਾ?
ਪਾਰਟੀ ਹਾਈ ਕਮਾਂਡ ਨੇ, ਅਰਵਿੰਦ ਕੇਜਰੀਵਾਲ ਜੀ ਨੇ, ਭਗਵੰਤ ਮਾਨ ਜੀ ਨੇ ਔਰ ਮਨੀਸ਼ ਸਿਸੋਦੀਆ ਜੀ ਜਿਹੜੇ ਸਾਡੇ ਲੀਡਰ ਨੇ, ਉਹਨਾਂ ਨੇ ਇਹ ਡਿਸਾਈਡ ਕੀਤਾ।
ਕੁੰਵਰ ਵਿਜੇ ਪ੍ਰਤਾਪ ਉਹਨਾਂ ਨੂੰ, ਕਿਉਂਕਿ ਉਹ ਤੇ ਤੁਹਾਡੇ ਹੁਕਮ ਦਾ ਇੱਕਾ ਸੀਗਾ।
ਪਾਰਟੀਆਂ ਦੀ ਜਿਹੜੀ ਪਾਲਿਸੀ ਹੈ, ਸਾਨੂੰ ਉਹਦੇ ਅਨੁਸਾਰ ਚੱਲਣਾ ਪਊਗਾ, ਨਾ ਕਿ ਪਾਰਟੀ ਨੇ ਸਾਡੇ ਅਨੁਸਾਰ ਚੱਲਣਾ। ਇਹ ਤਾਂ ਉਹਨਾਂ ਨੂੰ ਤੁਸੀਂ ਪੁੱਛੋ ਕੁੰਵਰ ਜੀ ਨੂੰ ਕਿ ਉਹਨਾਂ ਨੂੰ ਨੀਤੀਆਂ ਕਿਉਂ ਨਹੀਂ ਪਸੰਦ।
ਉਹ ਕਹਿੰਦੇ ਮੈਂ ਸੱਚ ਬੋਲ ਰਿਹਾ, ਮੇਰੀ ਸੱਚ ਨੂੰ ਦਬਾਇਆ ਜਾ
ਕੋਈ ਗੱਲ ਨਹੀਂ, ਬੋਲੀ ਜਾਓ। ਇਹੀ ਬਿੱਟੂ ਆ ਜਿਹੜਾ ਕਹਿੰਦਾ ਹੈ ਕਿ ਪੰਜਾਬ ਚਿੱਟੇ ਦਾ ਨਾਮ ਬਿਕਰਮ ਮਜੀਠੀਆ ਪੈ ਗਿਆ, ਕੀ ਕਰੋਗੇ? ਇਹੀ ਪ੍ਰਤਾਪ ਬਾਜਵਾ ਕਹਿੰਦਾ ਗਲ 'ਚ ਰੱਸਾ ਪਾ ਕੇ ਇਹਨਾਂ ਨੂੰ ਬੰਨ੍ਹ ਕੇ ਲਿਆਵਾਂਗੇ। ਸਰ, ਇਹਨਾਂ ਦੀ ਕੁਝ ਯਕੀਨ ਹੈ ਕਿ ਕਾਹਦੇ ਪੋਲੀਟੀਸ਼ੀਅਨ? ਸਾਨੂੰ ਸਰ ਨਿਚੋੜਤਾ, ਸਾਡੇ ਕੁਝ ਮਰ ਗਏ, ਕੁਝ ਡਰ ਗਏ, ਜਹਾਜ਼ਾਂ ਤੇ ਚੜ੍ਹ ਗਏ। ਉਹ ਇਹਨਾਂ ਲੋਕਾਂ ਦੀਆਂ ਕਰਤੂਤਾਂ ਕਰਕੇ ਚੜ੍ਹ ਗਏ ਜਿਨ੍ਹਾਂ ਨੇ ਇਹ ਕੰਮ ਕੀਤਾ।
ਸਿਮਰਨਜੀਤ ਬਾਦਲ ਨੇ ਦੋ ਸ਼ਬਦ ਕਹੇ ਸੀਗੇ ਕਿ ਅਕਾਲੀ ਦਲ ਦਾ ਕੱਖ ਨਾ ਰਵੇ ਜੇ ਉਹਨਾਂ ਨੇ ਕੁਝ ਕੀਤਾ ਹੋਵੇ।
ਕੀ? ਤੇ ਰਹਿ ਗਿਆ ਕੱਖ, ਰਹਿ ਗਿਆ ਕੱਖ।
ਉਹਨਾਂ ਨੇ ਕਿਹਾ
ਆਮ ਆਦਮੀ ਪਾਰਟੀ ਦੇ ਵਿੱਚੋਂ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਦੀ ਛੁੱਟੀ ਹੋਣ ਤੋਂ ਬਾਅਦ ਪੱਤਰਕਾਰਾਂ ਦੇ ਵੱਲੋਂ ਜਿਵੇਂ ਹੀ ਕੈਬਨਿਟ ਮੰਤਰੀ ਧਾਲੀਵਾਲ ਨੂੰ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਜਵਾਬ ਦਿੰਦੇ ਕਿਹਾ ਕਿ ਹਾਲਾਂਕਿ ਉਹ ਇਸ ਮੁੱਦੇ ਦੇ ਵਿੱਚ ਜ਼ਿਆਦਾ ਤਾਂ ਨਹੀਂ ਬੋਲ ਸਕਦੇ, ਪਰ ਇਹ ਫੈਸਲਾ ਹਾਈ ਕਮਾਂਡ ਦੇ ਵੱਲੋਂ ਲਿਆ ਗਿਆ ਹੈ। ਉਹਨਾਂ ਨਾਮ ਲਿਆ ਅਰਵਿੰਦ ਕੇਜਰੀਵਾਲ, ਭਗਵੰਤ ਮਾਨ, ਅਮਨ ਅਰੋੜਾ ਅਤੇ ਮਨੀਸ਼ ਸਿਸੋਦੀਆ ਦਾ। ਉਹਨਾਂ ਕਿਹਾ ਕਿ ਉਹਨਾਂ ਦੇ ਵੱਲੋਂ ਇਹ ਫੈਸਲਾ ਕੀਤਾ ਗਿਆ ਹੈ। ਕੁੰਵਰ ਵਿਜੇ ਪ੍ਰਤਾਪ ਲਗਾਤਾਰ ਪਾਰਟੀ ਦੇ ਖਿਲਾਫ ਬੋਲ ਰਹੇ ਸੀ।
ਸਰ, ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਕੱਢਿਆ ਗਿਆ, ਕੀ ਕਾਰਨ ਰਿਹਾ? ਕਿ ਉਹ ਤੁਸੀਂ ਤੇ ਬੜੇ ਤੁਹਾਡੇ ਹੁਕਮ ਦੇ ਇੱਕੇ
ਮੈਂ ਯਾਰ ਮੇਰੀ ਗੱਲ ਸੁਣੋ, ਮੈਂ ਆਇਆ ਤੇ ਆਰਟ ਗੈਲਰੀ 'ਚ ਆ ਤੇ ਆਰਟ ਗੈਲਰੀ ਦੇ ਵਿੱਚ ਮੈਂ ਜਿਹੜੇ ਬੱਚੇ ਅੱਜ ਉਹਨਾਂ ਦਾ ਕੰਪੀਟੀਸ਼ਨ ਫਾਈਨਲ ਡੇ ਸੀਗਾ, ਬੱਚਿਆਂ ਨੂੰ ਅਵਾਰਡ ਦੇ ਕੇ ਆਏ ਆ, ਉਹਨਾਂ ਦਾ ਸਨਮਾਨ ਕਰਕੇ ਆਏ ਆ। ਇਹ ਸਾਡਾ ਅੰਮ੍ਰਿਤਸਰੀਆਂ ਦਾ ਹੈਰੀਟੇਜ ਹੈ ਆਰਟ ਗੈਲਰੀ ਜਿਹੜੀ ਹੈ। ਇਸ ਕਰਕੇ ਮਤਲਬ ਜਿਹੜਾ ਇੱਥੇ ਅੱਜ ਹਾਜ਼ਰੀ ਲਾਈ ਸੀ। ਤੁਸੀਂ ਪੋਲੀਟੀਕਲ ਚੀਜ਼ਾਂ ਜਿਹੜੀਆਂ ਉਹ ਸ਼ੁਰੂ ਕਰ ਲਈਆਂ ਹੁੰਦੇ, ਅੱਜ ਪੋਲੀਟੀਕਲ ਮੂਡ ਨਹੀਂ ਗਾ ਅੱਜ ਤਾਂ।
ਚਲੋ ਉਹ ਗੱਲ ਹੋ ਗਈ, ਉਹਦੇ ਚ ਅਸੀਂ ਲਗਾ ਲਏ। ਹੁਣ ਕੁੰਵਰ ਵਿਜੇ ਪ੍ਰਤਾਪ ਉਹਨਾਂ ਨੂੰ, ਕਿਉਂਕਿ ਉਹ ਤੇ ਤੁਹਾਡੇ ਹੁਕਮ ਦਾ ਇੱਕਾ ਸੀਗਾ।
ਨਹੀਂ ਨਹੀਂ, ਦੇਖੋ, ਮੈਂ ਮਤਲਬ ਜਿਹੜਾ ਇਹਦੇ ਬਾਰੇ ਤੁਹਾਨੂੰ ਬਹੁਤ ਜ਼ਿਆਦਾ ਤਾਂ ਨਹੀਂ ਦੱਸ ਪਾਊਂਗਾ ਕਿਉਂਕਿ ਮੈਂ ਕੱਢਣ ਵਾਲੀ ਕਪੈਸਿਟੀ 'ਚ ਨਹੀਂ ਗਾ। ਪਾਰਟੀ ਹਾਈ ਕਮਾਂਡ ਨੇ, ਅਰਵਿੰਦ ਕੇਜਰੀਵਾਲ ਜੀ ਨੇ, ਭਗਵੰਤ ਮਾਨ ਜੀ ਨੇ, ਅਮਨ ਅਰੋੜਾ ਜੀ ਔਰ ਮਨੀਸ਼ ਸਿਸੋਦੀਆ ਜੀ ਜਿਹੜੇ ਸਾਡੇ ਲੀਡਰ ਨੇ, ਉਹਨਾਂ ਨੇ ਇਹ ਡਿਸਾਈਡ ਕੀਤਾ। ਪਰ ਮੇਰਾ ਮੰਨਣਾ ਇਹ ਹੈ ਕਿ ਮੈਂ ਜੋ ਮੇਰੀ ਜ਼ਿੰਦਗੀ ਦਾ ਪ੍ਰਿੰਸੀਪਲ ਹੈ, ਮੇਰਾ ਮੰਨਣਾ ਹੈ ਕਿ ਬੰਦਾ ਜਿਸ ਵੀ ਪਾਰਟੀ ਦੇ ਵਿੱਚ ਹੈ, ਆਪਣੀ ਪਾਰਟੀ ਦੇ ਵਿੱਚ ਰਹਿੰਦਿਆਂ ਆਪਣੀ ਪਾਰਟੀ ਦੇ ਜਿਹੜੇ ਅਸੂਲ ਨੇ, ਜਿਹੜੇ ਕਾਇਦਾ ਕਾਨੂੰਨ ਨੇ, ਉਹਨਾਂ ਨੂੰ ਜਿਹੜਾ ਸਾਨੂੰ ਫਾਲੋ ਕਰਨਾ ਚਾਹੀਦਾ। ਜੇ ਆਪਾਂ ਉਹਨੂੰ ਫਾਲੋ ਨਹੀਂ ਕਰਦੇ ਸਾਨੂੰ ਮੰਨ ਕੇ ਚੱਲਣਾ ਚਾਹੀਦਾ ਕਿ ਸਾਨੂੰ ਪਾਰਟੀਆਂ ਦੀ ਜਿਹੜੀ ਪਾਲਿਸੀ ਹੈ, ਸਾਨੂੰ ਉਹਦੇ ਅਨੁਸਾਰ ਚੱਲਣਾ ਪਊਗਾ, ਨਾ ਕਿ ਪਾਰਟੀ ਨੇ ਸਾਡੇ ਅਨੁਸਾਰ ਚੱਲਣਾ। ਸੋ ਮੈਨੂੰ ਲੱਗਦਾ ਕਿ ਇੱਥੇ ਕਿਤੇ ਗੈਪ ਜਿਹੜਾ ਉਹ ਰਹਿ ਗਿਆ, ਜਿਹਦੇ ਕਰਕੇ ਮਤਲਬ ਉਹਨਾਂ ਦੇ ਖਿਲਾਫ ਕਾਰਵਾਈ ਹੋਈ ਆ।
ਲੱਗਦਾ ਕਿ ਰੂਲ ਫੋਲੋ ਨਹੀਂ ਕੀਤੇ ਗਏ ਜੀ?
ਨਹੀਂ, ਤਾਂ ਹੀ ਹੋਈ ਆ। ਹੋਰ ਤੇ ਕੁਝ ਮਤਲਬ ਦੇਖੋ ਨਾ, ਮੈਂ ਹੋਰ ਤੇ ਕੁਝ ਕਹਿ ਨਹੀਂ ਸਕਦਾ।
ਪਰ ਉਹ ਕਹਿੰਦੇ ਮੈਂ ਤੇ ਸੱਚ ਬੋਲ ਰਿਹਾ ਸੀ, ਮੇਰੇ ਸੱਚ ਨੂੰ ਦਬਾਇਆ ਗਿਆ।
ਕੋਈ ਗੱਲ ਨਹੀਂ ਸੱਚ ਕੋਈ ਨਹੀਂ ਦਬਾ ਸਕਦਾ ਸੱਚ ਨੂੰ। ਤੁਸੀਂ ਸੱਚ ਬੋਲਣਾ, ਇੰਡੀਪੈਂਡੈਂਟ ਆਪਣਾ ਬੋਲੋ, ਪਰ ਪਾਰਟੀ ਦੀਆਂ ਜਿਹੜੀਆਂ ਪੋਜੀਸ਼ਨ ਆ, ਪਾਰਟੀ ਦੀ ਜਿਹੜੀ ਲਾਈਨ ਹੈ, ਤੁਹਾਨੂੰ ਪਾਰਟੀ ਦੀ ਲਾਈਨ, ਪਾਰਟੀ ਦੀ ਪੋਜੀਸ਼ਨ ਜਿਹੜੀ ਆ, ਉਹਨੂੰ ਫਾਲੋ ਕਰਨਾ ਪਊ।
ਫਿਰ ਉਹ ਕਹਿੰਦੇ ਬਿਕਰਮ ਮਜੀਠੀਆ ਵਾਲੇ ਕੇਸ ਦੇ ਵਿੱਚ ਵੀ ਜਿਹੜਾ ਹੈ ਤੰਗ ਕੀਤਾ ਗਿਆ ਬਿਕਰਮ ਮਜੀਠੀਆ ਨੂੰ।
ਪੋਸਟ ਪਾਈ ਗਈ ਸੀ।
ਮੈਂ ਇਹਦੇ ਬਾਰੇ ਕੀ ਕਹਿ ਸਕਦਾ ਉਹਨਾਂ ਨੂੰ?
ਪਸੰਦ ਆ। ਇੱਕ ਮਿੰਟ ਸਰ, ਇੱਕ
ਉਹ ਤਾਂ ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਪੁੱਛੋ।
ਕਾਰਨ ਕਿ ਤੁਸੀਂ ਕਹਿ ਰਹੇ ਹੋ, ਚੰਗਾ ਕੰਮ ਕੀਤਾ
ਸਾਹਿਬ, ਸਾਹਿਬ, ਸਾਹਿਬ ਜੀ, ਮੇਰੀ ਗੱਲ ਇਹ ਤੇ ਉਹਨਾਂ ਨੂੰ ਤੁਸੀਂ ਪੁੱਛੋ ਕੁੰਵਰ ਜੀ ਨੂੰ ਕਿ ਉਹਨਾਂ ਨੂੰ ਨੀਤੀਆਂ ਕਿਉਂ ਨਹੀਂ ਪਸੰਦ।
ਉਹ ਕਹਿੰਦੇ ਮੈਂ ਸੱਚ ਬੋਲ ਰਿਹਾ, ਮੇਰੀ ਸੱਚ ਨੂੰ ਦਬਾਇਆ ਜਾ ਅੱਛਾ, ਰਵਨੀਤ ਬਿੱਟੂ ਬੜਾ ਬੋਲ ਰਹੇ ਨੇ, ਮਜੀਠੀਆ ਕਹਿ ਰਹੇ ਕਿ ਸਰਕਾਰ ਧੱਕਾ ਕਰ ਰਹੀ ਹੈ।
ਕੋਈ ਗੱਲ ਨਹੀਂ, ਬੋਲੀ ਜਾਓ।
ਉਹਨਾਂ ਨੇ ਅੱਜ ਵੀ ਕਿਹਾ ਕਿ
ਮੈਂ ਤੇ ਇਹ ਕਹਿ ਸਕਦਾ ਕਿ ਸ਼ਰਮ ਹੀ ਹੋਣੀ ਚਾਹੀਦੀ ਆਪਾਂ ਨੂੰ। ਜੇ ਪ੍ਰਤਾਪ ਬਾਜਵੇ ਨੂੰ, ਬਿੱਟੂ ਨੂੰ, ਜੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ, ਜੇ ਮਜੀਠੀਆ ਦੇ ਨਾਲ ਅੱਜ ਖੜੇ ਆ। ਬਿੱਟੂ ਦੀਆਂ ਪਹਿਲੀਆਂ ਸਟੇਟਮੈਂਟਾਂ ਪੜ੍ਹੀਆਂ ਤੁਸੀਂ? ਇਹੀ ਬਿੱਟੂ ਆ ਜਿਹੜਾ ਕਹਿੰਦਾ ਹੈ ਕਿ ਪੰਜਾਬ ਚਿੱਟੇ ਦਾ ਨਾਮ ਬਿਕਰਮ ਮਜੀਠੀਆ ਪੈ ਗਿਆ। ਇਹੀ ਕਹਿੰਦਾ ਹੈ ਨਾ? ਕੀ ਕਰੋਗੇ? ਇਹੀ ਪ੍ਰਤਾਪ ਬਾਜਵਾ ਕਹਿੰਦਾ ਗਲ 'ਚ ਰੱਸਾ ਪਾ ਕੇ ਇਹਨਾਂ ਨੂੰ ਬੰਨ੍ਹ ਕੇ ਲਿਆਵਾਂਗੇ। ਸਰ, ਇਹਨਾਂ ਦੀ ਕੁਝ ਯਕੀਨ ਹੈ ਕਿ ਕਾਹਦੇ ਪੋਲੀਟੀਸ਼ੀਅਨ, ਇਹ ਕਾਹਦੇ ਪੋਲੀਟੀਸ਼ੀਅਨ? ਇਹਨਾਂ ਨੂੰ ਪੁੱਛੋ ਕਿ ਤੁਹਾਡਾ ਪਹਿਲਾਂ ਬਿਆਨ ਸਹੀ ਕਿ ਹੁਣ ਸਹੀ ਆ? ਪਹਿਲਾਂ ਪਹਿਲਾਂ ਇਹ ਦੱਸੋ, ਇਹਨਾਂ ਨੂੰ ਪੁੱਛੋ ਕਿ ਤੁਹਾਡਾ ਉਹ ਬਿਆਨ ਸਹੀ ਜੋ ਤੁਸੀਂ ਕਿਹਾ ਗਲ 'ਚ ਰੱਸਾ ਪਾ ਕੇ ਇਹਨਾਂ ਨੂੰ ਧੂ ਕੇ ਲਿਆਵਾਂਗੇ, ਉਹ ਸਹੀ ਹੈ ਤੇ ਅੱਜ ਵਾਲਾ ਸਹੀ ਹੈ? ਇਹਨੇ ਸਰ ਇਹੀ ਤਾਂ ਅਸੀਂ ਲੋਕਾਂ ਨੂੰ ਕਹਿੰਦੇ ਸੀਗੇ ਕਿ ਕਾਂਗਰਸ, ਅਕਾਲੀ, ਬੀਜੇਪੀ ਵਾਲੇ ਆਪੋ ਚ ਰਲੇ ਆ। ਹੁਣ ਤੁਹਾਡੇ ਸਾਹਮਣੇ ਸਰ ਚੀਜ਼ਾਂ
ਚਰਨਜੀਤ ਸਿੰਘ ਚੰਨੀ ਕਹਿੰਦੇ ਨੇ ਪਰਚਾ ਮੈਂ ਵੀ ਦਿੱਤਾ ਸੀ।
ਕੀ ਦਿੱਤਾ
ਪਰ ਮੇਰਾ ਪਰਚਾ ਕਹਿੰਦੇ ਜਾਇਜ਼ ਸੀ, ਇਹ ਸਿਰਫ ਧੱਕੇਸ਼ਾਹੀ ਹੈ, ਚਰਨਜੀਤ ਚੰਨੀ ਕਹਿ ਰਹੇ।
ਕੀ ਧੱਕੇਸ਼ਾਹੀ ਕੀਤੀ ਹੈ, ਦੱਸੋ ਭਲਾ?
ਉਹ ਕਹਿੰਦੇ ਜੀ ਉਹ ਸਾਡੇ ਹੀ ਪਰਚੇ ਨੂੰ ਦੁਬਾਰਾ ਰਿਪੀਟ ਕਰਕੇ ਉਹਨੂੰ ਨਵੀਂ ਦਿਸ਼ਾ ਦਿੱਤੀ ਜਾ ਰਹੀ।
ਕਿਹੜੀ ਦਿਸ਼ਾ ਦਿੱਤੀ ਜਾ ਰਹੀ ਆ? ਕਦੀ ਇੱਕ ਕੇਸ ਨੂੰ ਦੂਜੀ ਨਵੀਂ ਦਿੱਤੀ ਜਾ ਸਕਦੀ ਹੈ? ਚੰਨੀ ਸਾਹਿਬ ਤੇ ਮੈਂ ਤੇ ਦੁੱਖ ਦਾ ਦੇਖੋ, ਮੈਨੂੰ ਤਾਂ ਦੁੱਖ ਯਾਦ ਆ ਕਿ ਤੁਸੀਂ ਚੰਨੀ ਦੀਆਂ ਪੁਰਾਣੀਆਂ ਸਟੇਟਮੈਂਟਾਂ ਪੜ੍ਹੋ ਮਜੀਠੀਏ ਬਾਰੇ। ਇਹ ਜਿੰਨੇ ਬੰਦੇ ਮਜੀਠੀਏ ਦਾ ਹੱਕ ਬੋਲਣ ਦੇ, ਇਹਨਾਂ ਦੀਆਂ ਪਹਿਲੀਆਂ ਸਟੇਟਮੈਂਟਾਂ ਪੜ੍ਹੋ।
ਪਰ ਆਖਿਰਕਾਰ ਹੋਇਆ ਕੀ ਹੈ? ਉਹ ਕੀ ਹੋ ਗਿਆ ਕਿ ਸਾਰੇ ਇਕੱਠੇ ਹੋ ਗਏ?
ਤੁਹਾਨੂੰ ਪਤਾ ਨਹੀਂ ਲੱਗਾ?
ਨਹੀਂ, ਤੁਸੀਂ ਦੱਸੋ ਨਾ ਕੀ ਹੋਇਆ।
ਤੁਹਾਨੂੰ ਨਹੀਂ ਪਤਾ ਲੱਗਾ? ਸਾਰੇ ਇਕੱਠੇ ਆ, ਪਹਿਲਾਂ ਹੀ ਇਕੱਠੇ ਆ, ਪਰਦੇ ਦੇ ਪਿੱਛੇ ਸਾਰੇ ਚੋਰ ਇਕੱਠੇ ਸੀਗੇ। ਸਮਝ ਗਏ?
ਹਰਸਿਮਰਤ ਕੌਰ ਬਾਦਲ ਦਾ ਬਿਆਨ ਹੈ ਕਿ ਜੇਕਰ ਉਹਨਾਂ ਦੀ ਵਜ਼ਾਰਤ ਆਉਂਦੀ ਹੈ ਤੇ ਭਗਵੰਤ ਮਾਨ ਜਿੱਥੇ ਵੀ ਹੋਣਗੇ, ਉਹਨਾਂ ਨੂੰ ਵਾਪਸ ਲਿਆਂਦਾ।
ਛੱਡੋ, ਕੱਲ ਹੀ ਲਿਆਉਣਗੇ ਜੀ। ਭੱਜੇ ਆ ਕਿਤੇ? ਚੋਰ ਆ।
ਸਾਹਮਣੇ ਵੇਖੇ।
ਅਸੀਂ ਇਹ ਹੋਟਲ ਬਣਾਏ ਆ, ਅਸੀਂ ਬੱਸਾਂ ਪਾਈਆਂ, ਕੀ ਕੀਤਾ ਸੀ?
ਉਹ ਕਹਿੰਦੇ ਪ੍ਰੂਫ ਨਹੀਂ
ਕੀ ਕੀਤਾ ਕੀ ਆ ਜੀ, ਦੱਸੋ ਜਰਾ। ਜੇ ਪ੍ਰੂਫ ਨਹੀਂ ਤਾਂ ਕੋਰਟ ਕਚਹਿਰੀ ਦਾ ਕੰਮ ਕੀ ਆ ਜੀ? ਜੇ ਮੰਨ ਲਓ ਅਸੀਂ ਝੂਠਾ ਕੀਤਾ, ਜੇ ਵਿਜੀਲੈਂਸ ਨੇ ਕੋਈ ਝੂਠਾ ਕੇਸ ਪਾਇਆ, ਤੇ ਸਰ ਆਪੇ ਕੋਰਟਾਂ ਬਰੀ ਕਰ ਦਿੰਦੀਆਂ, ਇਹ 'ਚ ਕੀ ਹੋਊਗਾ? ਇਹ ਕਿਉਂ ਕਰ ਰਹੇ ਏਦਾਂ? ਚੀਕਾਂ ਕਾਹਦੀ ਮਰ ਜਾਂਦੇ ਆ ਜੀ?
ਉਹ ਕਹਿੰਦੇ ਚੀਕਾਂ ਕਢਾਵਾਂਗੇ।
ਕਹਿੰਦੇ 1.5 ਸਾਲ ਰਹਿ ਗਿਆ ਜੀ ਇਹਨਾਂ ਦਾ।
ਉਹ ਛੱਡੋ ਜੀ, ਉਹਨਾਂ ਦੀਆਂ ਚੀਕਾਂ ਆਪਣੀਆਂ ਵੱਜੀਆਂ ਪਈਆਂ।
ਅੱਛਾ, ਮੁੱਛਾਂ ਨੂੰ ਤਾ ਦੇ ਕੇ ਕਹਿ ਰਹੇ ਨੇ ਜੀ ਬਾਹਰ ਆਂਦੇ ਹੋ ਚੀਕਾਂ ਕਢਾਵਾਂਗੇ।
ਜਾਣ ਦਿਓ, ਜਾਣ ਦਿਓ, ਪੋਲੀਟੀਕਲ ਬੰਦਿਆਂ ਦਾ ਕੰਮ ਹੁੰਦਾ,
ਚੀਫ ਖਾਲਸਾ
ਨਹੀਂ, ਉਹਨਾਂ ਨੇ ਕੀਤਾ।
ਉਹ ਛੱਡੋ ਯਾਰ।
ਦੁਕਾਨ ਵੱਲੋਂ 65 ਮੈਂਬਰ ਸੀ ਜਿਹਦੇ।
ਉਹ ਨਹੀਂ ਮੈਨੂੰ ਪਤਾ, ਚੀਫ ਖਾਲਸਾ ਦੇ ਦੀਵਾਨ ਦੇ ਮੈਟਰ ਦਾ ਨਹੀਂ ਮੈਨੂੰ ਪਤਾ ਕੀ।
ਲੇਕਿਨ ਲੱਗਦਾ ਕਿ ਧਾਲੀਵਾਲ ਸਾਹਿਬ, ਜਿਹੜੀ ਹਰਸਿਮਰਤ ਕੌਰ ਬਾਦਲ ਦੇ ਮੂੰਹ ਚੋਂ
ਅੱਛਾ, ਚਲੋ ਇਸ ਮੈਟਰ ਦੇ ਵਿੱਚ ਕੀ ਸਮਝਦੇ ਹੋ ਕਿ ਅੱਜ ਤਲਬੀਰ ਗਿੱਲ ਨੂੰ ਵੀ ਸਮਨ ਕੀਤਾ ਗਿਆ,
ਉਹ ਤਾਂ
ਨਿਕਲੀ,
ਤਲਬੀਰ ਗਿੱਲ ਨੇ ਵੀ ਬਿਆਨ
ਦੇਖੋ, ਵਿਜੀਲੈਂਸ ਵਾਲੇ ਜਿੰਨੇ ਵੀ ਉਹਨਾਂ ਦੇ ਪੁਰਾਣੇ ਦੋਸਤ ਮਿੱਤਰ ਆ, ਸਾਰਿਆਂ ਨੂੰ ਕਰ ਰਹੇ ਆ, ਉਹ ਤੇ ਬਿਆਨ ਵਗੈਰਾ ਲੈ ਰਹੇ
ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਅਕਾਲੀ ਦਲ ਜਿਹੜੇ ਸਮਰਥਕ ਨੇ, ਉਹਨਾਂ ਤੇ ਕਾਰਵਾਈ ਹੋ ਸਕਦੀ ਹੈ?
ਸਰ। ਹੋਰ ਨਹੀਂ ਗਾ, ਮੈਂ ਤਾਂ ਬਸ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਸਾਡੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ, ਇਹ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਪੰਜਾਬ ਚੋਂ ਨਸ਼ਾ ਨਹੀਂ ਖਤਮ ਹੋ ਜਾਂਦਾ ਔਰ ਜਦੋਂ ਤੱਕ ਹਰ ਉਹ ਬੰਦੇ ਨੂੰ ਨਹੀਂ ਫੜਿਆ ਜਾਂਦਾ ਜਿਹਨੇ ਪੰਜਾਬ ਦੇ ਪੁੱਤਾਂ ਨੂੰ ਮੌਤ ਦੇ ਮੂੰਹ ਵਿੱਚ ਘੱਲਿਆ। ਸੋ ਸਾਡੀ ਇਹ ਜੰਗ ਜਾਰੀ ਰਹੂਗੀ, ਚਾਹੇ ਕੋਈ ਛੋਟਾ ਚਾਹੇ ਕੋਈ ਵੱਡਾ।
ਅੱਛਾ, ਉਹ ਕਹਿੰਦੇ ਕੇਜਰੀਵਾਲ ਮਾਫੀ ਮੰਗ ਕੇ ਗਿਆ, ਉਹਦੀ
ਧਾਲੀਵਾਲ ਸਾਹਿਬ,
ਛੱਡੋ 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 ਛੱਡੋ।
ਖੁੰਦਕ ਕੱਢ ਰਹੇ ਆ, ਉਹਦੀ ਖੁੰਦਕ ਕੱਢੀ
ਧਾਲੀਵਾਲ ਸਾਹਿਬ, ਤੁਹਾਨੂੰ ਲੱਗਦਾ ਕਿ
ਹਾਂਜੀ,
ਜਾ ਰਹੇ ਆ।
ਮਾਫੀ ਮੰਗੀ ਗਈ ਹੈ ਜੀ।
ਹਰਸਿਮਰਤ ਕੌਰ ਬਾਦਲ ਨੇ ਦੋ ਸ਼ਬਦ ਕਹੇ ਸੀਗੇ ਕਿ
ਧਾਰੀਵਾਲ ਸਾਹਿਬ।
ਕੀ
ਅਕਾਲੀ ਦਲ ਦਾ ਕੱਖ ਨਾ ਰਵੇ ਜੇ ਉਹਨਾਂ ਨੇ ਕੁਝ ਕੀਤਾ ਹੋਵੇ। ਇਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜੇਕਰ
ਤੇ ਰਹਿ ਗਿਆ ਕੱਖ? ਰਹਿ ਗਿਆ ਕੱਖ? ਉਹਨੂੰ ਕਹਾ ਨਾ ਬੀਬਾ ਬੋਲਿਆ ਕਰ, ਅੱਗੇ ਕੱਖ ਰਹਿ ਗਿਆ ਅਕਾਲੀ ਦਲ ਦਾ? ਜਿਹੜੇ ਬੰਦਿਆਂ ਨੇ ਯਾਰ ਪੰਜਾਬ ਬਰਬਾਦ ਕਰਤਾ, ਜਿਨ੍ਹਾਂ ਬੰਦਿਆਂ ਦੇ ਉੱਤੇ ਹੁਣ ਜਿਹੜਾ ਕੇਸ 540 ਕਰੋੜ ਦਾ ਹੋਇਆ, ਸਭ ਤੋਂ ਵੱਡਾ ਜਿਹੜਾ ਸਰ ਪੰਜਾਬ ਦਾ ਜਿਹੜਾ ਨੁਕਸਾਨ ਹੋਇਆ, ਜਿਹੜਾ ਪੀਰੀਅਡ 7 ਤੋਂ ਲੈ ਕੇ 17 ਤੱਕ ਦਾ ਸੀ, 10 ਸਾਲ ਅਕਾਲੀ ਬੀਜੇਪੀ ਸਰਕਾਰ ਦਾ, ਉਸ ਪੀਰੀਅਡ ਦੇ ਵਿੱਚ ਜਿੱਥੇ ਮਜੀਠੀਆ ਜੀ ਕੈਬਨਿਟ ਮਿਨਿਸਟਰ ਸਨ, ਉਸ ਟਾਈਮ ਦੇ ਵਿੱਚ ਜਿਹੜਾ ਪੰਜਾਬ ਦਾ ਨੁਕਸਾਨ ਹੋਇਆ, ਤੁਸੀਂ ਕਦੀ ਉਹ ਸੋਚ ਵੀ ਨਹੀਂ ਸਕਦੇ ਵੀ ਕਿੰਨਾ ਨੁਕਸਾਨ ਹੋ ਗਿਆ। ਦੇਖੋ, ਜਿਹੜੀਆਂ ਮੌਤਾਂ ਹੋਈਆਂ, ਸਾਡੇ ਨੌਜਵਾਨ ਮਰ ਗਏ ਨਸ਼ਿਆਂ ਦੇ ਨਾਲ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹ ਤੇ ਮਰ ਗਏ, ਪਰ ਸਾਡਾ ਉਹਦੇ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਆਪਣੇ ਬੱਚਿਆਂ ਨੂੰ ਪੰਜਾਬ ਚੋਂ ਕਿੱਦਾਂ ਕੱਢਿਆ? ਲੋਕਾਂ ਦੇ ਵਿਚਾਰਿਆਂ ਨੇ ਜ਼ਮੀਨਾਂ ਗਹਿਣੇ ਪਾ ਕੇ, ਪਲਾਟ ਵੇਚ ਕੇ, ਕਰਜ਼ੇ ਚੁੱਕ ਕੇ, ਡਰਦਿਆਂ ਕਿ ਸਾਡੇ ਬੱਚੇ ਨਸ਼ੇ ਦੇ ਨਾਲ ਲੱਗ ਜਾਣ, ਉਹਨਾਂ ਨੇ ਸਰ ਆਪਣੇ ਬੱਚਿਆਂ ਨੂੰ ਕਿਸੇ ਨੇ ਕੈਨੇਡਾ 'ਚ, ਕਿਸੇ ਨੇ ਅਮਰੀਕਾ 'ਚ, ਕਿਸੇ ਨੇ ਨਿਊਜ਼ੀਲੈਂਡ, ਆਸਟ੍ਰੇਲੀਆ 'ਚ, ਸਾਡਾ ਪੰਜਾਬ ਜਿਹੜਾ ਉਹ ਖਾਲੀ ਕਰਤਾ।
ਪਰ ਉਹ ਉਹਦਾ ਉਹਦੇ ਉਹਦਾ ਰੀਜ਼ਨ।
ਸੁਣੋ ਸੁਣੋ ਸਰ, ਸੁਣੋ ਸੁਣੋ ਸੁਣੋ। ਔਰ ਕਿੰਨਾ ਜਿਹੜੀਆਂ ਸਾਡੀਆਂ ਬਾਹਰਲੇ ਦੇਸ਼ਾਂ ਦੀਆਂ ਯੂਨੀਵਰਸਿਟੀਆਂ, ਕਾਲਜ ਜਿਹੜੇ ਸੀਗੇ, ਅਰਬਾਂ ਖਰਬਾਂ ਰੁਪਈਆ ਪੰਜਾਬ ਚੋਂ ਲੈ ਗਏ ਉਹ। ਸਾਨੂੰ ਸਰ ਨਿਚੋੜਤਾ। ਸਾਡੇ ਕੁਝ ਮਰ ਗਏ, ਕੁਝ ਡਰ ਗਏ, ਜਹਾਜ਼ਾਂ ਤੇ ਚੜ ਗਏ। ਉਹ ਇਹਨਾਂ ਲੋਕਾਂ ਦੀਆਂ ਕਰਤੂਤਾਂ ਕਰਕੇ ਚੜ ਗਏ ਜਿਨ੍ਹਾਂ ਨੇ ਇਹ ਕੰਮ ਕੀਤਾ ਸੀ। ਦੋ ਵਾਰ ਸਾਡੇ ਸਾਹਮਣੇ ਦੋ ਵਾਰ ਪ੍ਰਵਾਸ ਹੋਇਆ ਪੰਜਾਬ ਦੇ ਵਿੱਚ। ਇੱਕ ਉਦੋਂ ਹੋਇਆ ਜਦੋਂ ਪੰਜਾਬ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਪੰਜਾਬ ਦੇ ਵਿੱਚ ਨਵਾਂ ਨਵਾਂ ਜਦੋਂ ਅੱਤਵਾਦ ਸ਼ੁਰੂ ਹੋਇਆ, ਜਦੋਂ ਖਾੜਕੂ ਲਹਿਰ ਸ਼ੁਰੂ ਹੋਈ, ਉਹ ਤੋਂ ਬਾਅਦ ਵੀ ਲੋਕਾਂ ਨੇ ਆਪਣੇ ਬੱਚੇ, ਕੁਝ ਲੋਕ ਆਪ ਜਿਹੜੇ ਜਹਾਜ਼ਾਂ ਤੇ ਚੜ੍ਹ ਕੇ ਚਲੇ ਗਏ। ਸੋ ਜਿਹੜਾ ਸਰ ਪੰਜਾਬ ਦਾ ਨੁਕਸਾਨ ਹੈ, ਇਹਦੀ ਪੂਰਤੀ ਕਿੰਨੇ ਕਰਨੀ?
ਇਹ ਪੰਜਾਬ ਦਾ ਜਿਹੜਾ ਨੁਕਸਾਨ ਕੀਤਾ ਇਹਨਾਂ ਲੋਕਾਂ ਨੇ, ਇਹ ਨੁਕਸਾਨ ਜਿਹੜਾ ਸਾਡੀ ਇਹ ਬਹੁਤ ਵੱਡਾ ਨੁਕਸਾਨ ਹੈ। ਸੋ ਇਸ ਕਰਕੇ ਮਜੀਠੀਏ ਨੂੰ ਕੀ ਕੀਤਾ, ਕੀ ਨਹੀਂ ਕੀਤਾ, ਸਵਾਲ ਇਹ ਨਹੀਂ ਹੈ। ਸਵਾਲ ਸਰ ਉਹ ਆ ਜਿਹੜਾ ਹਜ਼ਾਰਾਂ ਨੌਜਵਾਨ ਪੰਜਾਬ 'ਚ ਮਰ ਗਏ, ਜਿਹੜੇ 540 ਮਤਲਬ ਕਰੋੜ ਦਾ ਮਸਲਾ ਹੈ। ਅੱਜ ਤਾਂ ਮਤਲਬ ਸਾਡੇ ਸਾਬਕਾ ਵਿਧਾਇਕ ਬੋਨੀ ਜੀ ਨੇ ਵੀ ਕਿਹਾ ਕਿ 6000 ਕਰੋੜ ਦਾ ਜਿਹੜਾ ਇਹ ਡਰੱਗ ਮਨੀ ਦਾ ਕੇਸ ਹੈ। ਸਰ, ਸਾਰਾ ਪੰਜਾਬ ਹੀ ਨਿਚੋੜਤਾ ਯਾਰ।
ਅੱਛਾ, ਉਹ ਇਹ ਸੁਖਬੀਰ ਬਾਦਲ ਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਕਿਹਾ, ਕਹਿੰਦੇ ਮੇਰਾ ਚੈਲੰਜ ਹੈ ਕਿ ਇਹ ਪਰਚਾ ਝੂਠਾ ਪਾਇਆ ਆਮ ਆਦਮੀ ਪਾਰਟੀ ਨੇ।
ਸਰ ਵੇਖੋ, ਸੁਖਬੀਰ ਬਾਦਲ ਹੋਣੀ ਕੀ ਕਹਿੰਦੇ ਆ, ਕੀ ਨਹੀਂ ਕਹਿੰਦੇ, ਉਹਨਾਂ ਦੀ ਕਦੀ ਕੋਈ ਗੱਲ ਸੱਚੀ ਨਹੀਂ ਹੋਈ। ਦੂਜੀ ਗੱਲ ਇਹ ਆ ਕਿ ਜਿਹੜੀਆਂ ਇਸ ਦੇਸ਼ ਦੀਆਂ ਮਾਨਯੋਗ ਕੋਰਟ ਕਚਹਿਰੀਆਂ, ਮਾਨਯੋਗ ਜੱਜ ਨੇ, ਮਾਨਯੋਗ ਵਕੀਲ ਨੇ ਜਿਹੜੇ ਕੋਰਟਾਂ 'ਚ ਕੇਸ ਲੜਦੇ ਆ, ਸਰ ਜਿਹੜਾ ਡੀਜੀਪੀ ਉਹਨਾਂ ਦੇ ਟਾਈਮ ਤੇ ਲੱਗਾ ਸੀਗਾ ਚਟੋਪਾਧਿਆ ਜੀ, ਉਹਨਾਂ ਨੇ ਆ ਕੇ ਕਹਿਤਾ ਕਿ ਬਿਲਕੁਲ 100 ਦੀ 500% ਬਿਕਰਮਜੀਤ ਮਜੀਠੀਆ ਦੋਸ਼ੀ ਹੈ। ਈਡੀ ਦੇ ਜਿਹੜੇ ਮੁਖੀ ਸੀਗੇ ਨਿਰੰਜਨ ਸਿੰਘ ਹੋਣੀ, ਉਹਨਾਂ ਨੇ ਕਹਿਤਾ ਕਿ ਬਿਲਕੁਲ ਜੀ 100% ਉਹ ਦੋਸ਼ੀ ਸੀਗੇ। ਸਮਝਦੇ ਕਿ ਨਹੀਂ ਗੱਲ? ਔਰ ਕੋਰਟ ਨੇ ਪਹਿਲੇ ਹੀ ਦਿਨ ਜਿੱਦਣ ਸਾਰੇ ਪੇਪਰ ਵੇਖੇ ਤੇ 7 ਦਿਨ ਦਾ ਜਿਹੜਾ ਉਹਨਾਂ ਦਾ ਰਿਮਾਂਡ ਜਿਹੜਾ ਦਿੱਤਾ। ਜੇ ਉਹਦੇ ਵਿੱਚ ਕੋਈ ਝੂਠ ਵਾਲੀ ਗੱਲ ਹੁੰਦੀ, ਜੇ ਉਹਦੇ ਵਿੱਚ ਕੋਈ ਇਦਾਂ ਦੀ ਗੱਲ ਹੁੰਦੀ ਤੇ ਸਰ ਮਤਲਬ ਰਿਮਾਂਡ ਵੀ ਨਹੀਂ ਮਿਲਣਾ। ਤੇ ਦੂਜੀ ਗੱਲ ਇਹ ਆ ਕਿ ਸੁਖਬੀਰ ਹੋਣੀ ਇਹ ਦੱਸਣ ਕਿ 7 ਤੋਂ 17 ਤੱਕ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ, ਉਸ ਸਮੇਂ ਲੋਕ ਕਹਿੰਦੇ ਸੀਗੇ ਕਿ ਛੇਵਾਂ ਦਰਿਆ ਨਸ਼ਿਆਂ ਦਾ ਵਗ ਗਿਆ। ਇਹਨਾਂ ਦਾ ਰਾਜ ਹੀ ਕਿਹਦਾ ਰਾਜ ਸੀਗਾ? ਉਹ ਦੱਸ ਸਕਦੇ ਸੁਖਬੀਰ ਹੋਣੀ ਕਿ ਜਦੋਂ ਭੋਲੇ ਨੇ, ਜਗਦੀਸ਼ ਭੋਲੇ ਨੇ, ਸਮਗਲਰ ਨੇ ਜਦੋਂ ਸਰ ਮੋਹਾਲੀ ਦੀ ਕੋਰਟ ਦੇ ਵਿੱਚ ਲਿਖਤੀ ਬਿਆਨ ਦਿੱਤਾ ਆਪਣਾ, ਲਿਖਤੀ ਬਿਆਨ ਦਿੱਤਾ ਕਿ ਨਹੀਂ? ਉਸ ਤੋਂ ਬਾਅਦ ਇਹਨਾਂ ਜਾਂਚ ਕਿਉਂ ਨਹੀਂ ਕੀਤੀ ਜੀ? ਇੱਕ ਕੈਬਨਿਟ ਮਿਨਿਸਟਰ ਦੇ ਖਿਲਾਫ ਕੋਈ ਬੰਦਾ ਲਿਖਤੀ ਬਿਆਨ ਦਿੰਦਾ, ਉਹ ਵੀ ਕੋਰਟ ਦੇ ਵਿੱਚ, ਕੋਈ ਇਹਨਾਂ ਨੇ ਜਾਂਚ ਨਹੀਂ ਕੀਤੀ। ਈਡੀ ਜਾਂਚ ਕਰਨ ਲੱਗੀ ਤਾਂ ਉਹਦਾ ਮੁਖੀ ਜਿਹੜਾ ਇਹਨਾਂ ਨੇ ਚੇਂਜ ਕਰਤਾ। ਸੋ ਇਸ ਗੱਲ ਨਾਲ ਸਾਨੂੰ ਕੋਈ ਫਰਕ ਨਹੀਂ। ਅਸੀਂ ਤਾਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ, ਸਾਡੀ ਉਹ ਮੁਹਿੰਮ ਹੈ। ਇਸ ਮੁਹਿੰਮ ਦੇ ਵਿੱਚ ਜਿਸ ਵੀ ਬੰਦੇ ਨੇ ਪੰਜਾਬ ਦੇ ਵਿੱਚ ਨਸ਼ੇ ਦਾ ਕਾਰੋਬਾਰ ਕੀਤਾ, ਜਿਸ ਵੀ ਬੰਦੇ ਨੇ ਪੰਜਾਬ ਦੇ ਨੌਜਵਾਨਾਂ ਨੂੰ ਮੌਤ ਦੇ ਮੂੰਹ 'ਚ ਧੱਕਿਆ, ਉਹ ਵੱਡਾ ਆ, ਛੋਟਾ ਆ, ਉਹ ਕੀ ਆ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਇਦਾਂ ਦੀ ਕਰਾਂਗੇ ਮਿਸਾਲੀ ਕਾਰਵਾਈ ਤੇ ਅੱਗੇ ਤੋਂ ਕੋਈ ਇਹੋ ਜਿਹਾ ਧੰਦਾ ਨਾ ਕਰੇ।
ਤੁਹਾਨੂੰ ਦੱਸ ਦਈਏ ਕਿ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਦੇ ਵੱਲੋਂ ਜੋ ਮਜੀਠੀਆ ਤੇ ਵਿਜੀਲੈਂਸ ਕਾਰਵਾਈ ਹੋਈ ਹੈ, ਉਸ ਨੂੰ ਲੈ ਕੇ ਸਵਾਲ ਚੁੱਕੇ ਗਏ ਸੀ ਆਪਣੀ ਹੀ ਸਰਕਾਰ ਦੇ ਉੱਤੇ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵੱਲੋਂ ਕੁੰਵਰ ਵਿਜੇ ਪ੍ਰਤਾਪ ਨੂੰ 5 ਸਾਲ ਦੇ ਲਈ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ ਹੈ, ਜਿਸ ਦੇ ਉੱਤੇ ਹੁਣ ਵਿਰੋਧੀਆਂ ਦੇ ਵੱਲੋਂ ਵੀ ਤੰਜ ਕੱਸੇ ਜਾ ਰਹੇ ਨੇ, ਮੌਜੂਦਾ ਸਰਕਾਰ ਨੂੰ ਵੀ ਘੇਰਿਆ ਜਾ ਰਿਹਾ। ਇਹ ਵੀ ਦੱਸ ਦਈਏ ਕਿ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਲਗਾਤਾਰ ਨਸ਼ਿਆਂ ਦੇ ਮੁੱਦਿਆਂ ਤੇ ਬੇਅਦਬੀ ਦਾ ਇਨਸਾਫ ਨਾ ਮਿਲਣ ਤੇ ਬੋਲ ਰਹੇ ਸੀ। ਉਹਨਾਂ ਵੱਲੋਂ ਆਪਣੀ ਹੀ ਸਰਕਾਰ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਸੀ ਤੇ ਬੀਤੇ ਦਿਨੀ ਉਹ ਜੋ ਮਜੀਠੀਆ ਦੇ ਉੱਤੇ ਵਿਜੀਲੈਂਸ ਦੇ ਵੱਲੋਂ ਕਾਰਵਾਈ ਕੀਤੀ ਗਈ ਆ, ਉਸ ਦੇ ਉੱਤੇ ਵੀ ਬੋਲੇ ਸੀ ਤੇ ਆਪਣੀ ਹੀ ਸਰਕਾਰ ਦੇ ਉੱਤੇ ਉਹਨਾਂ ਦੇ ਵੱਲੋਂ ਸਵਾਲ ਚੁੱਕੇ ਗਏ ਸੀ, ਜਿਸ ਤੋਂ ਬਾਅਦ ਉਹਨਾਂ ਨੂੰ 5 ਸਾਲ ਦੇ ਲਈ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.